ਪੀਬੀ ਟੁਡੇ ਚੈਨਲ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਨਵਾਂਸ਼ਹਿਰ ਵਿੱਚ ਪੈਂਦੇ ਬਲਾਕ ਔੜ ਦੇ ਨਜ਼ਦੀਕ ਲੱਗਦੇ ਪਿੰਡ ਮਾਈ ਦਿੱਤਾ ਤੋਂ ਇੱਕ ਦੁਖਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਣਕ ਕੱਟਣ ਵਾਲੀ ਕੰਬਾਈਨ ਦੇ ਹੇਠਾਂ ਆਉਣ ਨਾਲ ਮਨਰੇਗਾ ਵਿੱਚ ਕੰਮ ਕਰ ਰਹੀਆਂ ਚਾਰ ਮਜ਼ਦੂਰ ਔਰਤਾਂ ਜ਼ਖਮੀ ਹੋ ਗਈਆਂ। ਜਾਣਕਾਰੀ ਦਿੰਦਿਆਂ ਜ਼ਖਮੀ ਹੋਈਆਂ ਔਰਤਾਂ ਦੇ ਨਾਲ ਮਨਰੇਗਾ ਵਿੱਚ ਕੰਮ ਕਰਨ ਵਾਲੀਆਂ ਬੀਬੀਆਂ ਨੇ ਦੱਸਿਆ ਕਿ ਉਹ ਪਿੰਡ ਮਾਈ ਦਿੱਤਾ ਤੋਂ ਮਹਿਮੂਦਪੁਰ ਜਾਣ ਵਾਲੀ ਸੜਕ ਦੇ ਕਿਨਾਰੇ ਕੰਮ ਕਰ ਰਹੀਆਂ ਸਨ ਕਿ ਪਿੰਡ ਮਹਿਮੂਦਪੁਰ ਵੱਲੋਂ ਇੱਕ ਕਣਕ ਕੱਟਣ ਵਾਲੀ ਕੰਬਾਈਨ ਆਈ, ਜਿਸ ਨੇ ਉਹਨਾਂ ਨੂੰ ਹੇਠਾਂ ਲੈ ਲਿਆ ਅਤੇ ਇੱਕ ਸੜਕ ਕਿਨਾਰੇ ਲੱਗਾ ਦਰਖਤ ਵੀ ਤੋੜ ਦਿੱਤਾ। ਜਿਸ ਉਪਰੰਤ ਚੀਕ ਚਿਹਾੜਾ ਸੁਣਦਿਆਂ ਹੀ ਲੋਕ ਇਕੱਠੇ ਹੋ ਗਏ, ਜਿਨ੍ਹਾਂ ਵੱਲੋਂ ਜ਼ਖਮੀ ਹੋਈਆਂ ਨਰੇਗਾ ਮਜ਼ਦੂਰਾਂ ਨੂੰ ਤੁਰੰਤ ਔੜ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੋਂ ਉਹਨਾਂ ਨੂੰ ਨਵਾਂਸ਼ਹਿਰ ਲਈ ਰੈਫਰ ਕਰ ਦਿੱਤਾ ਗਿਆ, ਜਿੱਥੇ ਇੱਕ ਔਰਤ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਵਰਣਨਯੋਗ ਹੈ ਕਿ ਜ਼ਖਮੀ ਹੋਈਆਂ ਔਰਤਾਂ ਬਹੁਤ ਜ਼ਿਆਦਾ ਗਰੀਬ ਘਰਾਂ ਵਿੱਚੋਂ ਹਨ, ਜੋ ਮਨਰੇਗਾ ਵਿੱਚ ਕੰਮ ਕਰਕੇ ਹੀ ਘਰ ਦਾ ਗੁਜ਼ਾਰਾ ਚਲਾ ਰਹੀਆਂ ਹਨ, ਜਿਨ੍ਹਾਂ ਤੇ ਸਿਰ ਤੇ ਹੋਰ ਕੋਈ ਕਮਾਉਣ ਵਾਲਾ ਵੀ ਨਹੀਂ ਹੈ। ਮੌਕੇ ਤੇ ਪੁੱਜੀ ਪੁਲਿਸ ਜਾਂਚ ਕਰ ਰਹੀ ਹੈ ਅਤੇ ਇਹ ਹਾਦਸਾ ਕਿਵੇਂ ਵਾਪਰਿਆ, ਮਨਰੇਗਾ ਮਜ਼ਦੂਰਾਂ ਕੋਲੋਂ ਹੀ ਜਾਣਦੇ ਹਾਂ।
ਜੀ, ਤੁਹਾਡਾ ਨਾਮ ਕੀ ਹੈ ਜੀ?
ਮਹਿੰਦਰ ਕੌਰ।
ਇਹ ਤੁਸੀਂ ਕਿਹੜੇ ਪਿੰਡ ਤੋਂ?
ਮਾਈ ਦਾ ਪਿੰਡ।
ਅੱਛਾ, ਇਹ ਪਤਾ ਲੱਗਾ ਕਿ ਕੰਪੈਨ ਦੇ ਨਾਲ, ਇਹ ਤੁਹਾਡੇ ਕੀ ਲੱਗਦੇ ਸੀ, ਨਾਮ ਕੀ ਸੀ?
ਬਹੂ ਆ ਸਾਡੀ।
ਕੀ ਨਾਮ ਉਹਨਾਂ ਦਾ?
ਬਲਵੀਰ ਕੌਰ।
ਕਿੰਨੀ ਕੁ ਉਮਰ ਆ ਅੰਦਾਜ਼ਾ?
ਉਮਰ ਹੈਗੀ ਉਹਦੀ 50 ਕੁ ਸਾਲ ਦੀ।
ਹਾਂ, ਤੇ ਉਹਨਾਂ ਨਾਲ ਕੀ ਗੱਲਬਾਤ?
ਤਾਂ ਉਮਰ ਹੈਗੀ ਆ।
ਚਲੋ, ਇਹ ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਆ ਇੱਥੇ ਇਹਦੇ?
ਸ਼ੁਰੂ ਤੋਂ ਕੰਮ ਪਹਿਲਾਂ ਮੈਂ ਚੱਲਦੀ ਸੀ, ਫਿਰ ਉਹਦੇ ਨਾਂ ਦਾ ਕਾਟ ਬਣ ਗਿਆ।
ਅੱਛਾ, ਤੇ ਹੁਣ ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਉੱਥੇ ਹੁਣ ਇਹੀ ਕੋਲ ਸੀਗੇ ਉਸ ਵੇਲੇ।
ਹਾਂ।
ਮੈਂ ਤਾਂ ਘਰੇ ਸੀ ਕਾਕਾ ਬੈਠੀ।
ਜਦੋਂ ਤੁਹਾਨੂੰ ਘਰ ਪਤਾ ਲੱਗਾ?
ਹਾਂਜੀ, ਪਤਾ ਲੱਗਾ ਫਿਰ ਗੁਆਂਢੀਆਂ ਨੇ ਮੈਨੂੰ ਠਾ ਲਿਆ ਅੰਦਰੋਂ, ਤਾਂ ਮੈਂ ਬਾਹਰ ਨਿਕਲੀ।
ਬਾਹਰ ਨਿਕਲੇ।
ਹਾਂਜੀ।
ਫਿਰ ਤੁਸੀਂ ਆਪਣੀ ਬਹੂ ਨੂੰ ਦੇਖਿਆ ਵੀ ਹੈਗਾ?
ਦੇਖਿਆ ਸੀਗਾ, ਇੱਥੇ ਗੱਡੀ 'ਚ ਲੈ ਕੇ ਆਏ ਸੀਗੇ।
ਕਿੱਦਾਂ ਦੀ ਹਾਲਤ ਉਹਦੀ ਹੈ?
ਹਾਲਤ ਬਹੁਤ ਖਰਾਬ ਸੀ ਉਹਦੀ।
ਹਾਂ, ਹੁਣ ਇਹ ਜਿਹੜਾ ਉੱਚੀ ਆਵਾਜ਼ ਵਿੱਚ ਜਾਂ ਕੁਝ ਵੀ ਹੋਇਆ, ਇਹ ਮਤਲਬ ਕੀ ਮੰਗ ਕਰਦੇ ਆ ਵੀ ਕੀ ਚਾਹੁੰਦੇ ਆ ਤੁਸੀਂ?
ਇਹ ਤਾਂ ਹੁਣ ਤੁਸੀਂ ਕੁਛ ਕਰ ਸਕਦੇ ਕਾਕਾ, ਹੁਣ ਅਸੀਂ ਕੀ ਕਰ ਸਕਦੇ ਆ? ਅੱਛਾ, ਤੁਹਾਡੇ ਹੱਥ ਵੱਸ ਆ ਸਭ ਕੁਛ।
ਮਤਲਬ ਮਤਲਬ ਇਹ ਦਿਨ ਭਰ
ਹਾਂਜੀ।
ਮਾਤਾ ਜੀ, ਤੁਸੀਂ ਕਹੋ ਵੀ ਮੈਂ ਇੱਦਾਂ ਤਾਂ ਕਰਕੇ ਅਸੀਂ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ? ਇੱਕ ਮਿੰਟ।
ਹਾਂਜੀ।
ਹਾਂਜੀ ਮਾਤਾ ਜੀ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਜਿੱਦਾਂ ਹੁਣ ਬੇਟਾ ਮੇਰਾ ਮੁੱਕ ਗਿਆ, ਮੁੱਕੇ ਵੀ 10 ਸਾਲ ਹੋ ਗਏ, ਜਦ ਦੀ ਉਹ ਕੰਮ ਕਰਦੀ ਆ।
ਹਾਂ।
ਹਾਂਜੀ, ਕੰਮ ਕੀਤੇ ਬਗੈਰ ਸਾਡਾ ਨਾ ਸਰਦਾ, ਫਿਰ ਹੁਣ ਕੀ ਕਰੀਏ ਹੁਣ?
ਕਮਾਈ ਦਾ ਸਾਧਨ ਇਹੀ ਆ ਤੁਹਾਡਾ?
ਇਹੀ ਆ ਪੁੱਤ, ਹੁਣ ਕਰਾਂਗੇ ਤਾਂ ਖਾਵਾਂਗੇ ਰੋਟੀ।
ਮੈਂ ਜੀ ਪਰਮਜੀਤ ਜੀ, ਆਹ ਦੇਖੋ ਤਾਂ ਇਹ ਮੇਰੇ ਕੋਲ ਤੁਹਾਡਾ ਘਰ ਇਹਨਾਂ ਦੇ ਕੋਲੇ ਹੀ ਹੈਗਾ ਆ?
ਪਰਮਜੀਤ ਕੌਰ। ਨਹੀਂ, ਮੇਰਾ ਘਰ ਉਧਰ ਸਾਈਡ ਤੇ ਆ।
ਸਾਈਡ ਤੇ ਹੈਗਾ। ਤੁਸੀਂ ਜਾਣੀ ਮਤਲਬ ਅੱਛਾ, ਨਾਲ ਕੰਮ ਕਰਦੇ ਹੈਗੇ ਆ।
ਕੰਮ ਕਰਦੇ ਮੈਂ ਨਾਲ ਇਹਨਾਂ ਦੇ। ਮਨਰੇਗਾ 'ਚ ਕੰਮ।
ਹੁਣ ਇਹਨਾਂ ਦੀ ਘਰ ਦੀ ਹਾਲਤ ਮਤਲਬ ਦੇਖਦੇ ਹੋਏ ਕੀ ਮੰਗ ਕਰਦੇ ਆ ਮਤਲਬ ਇਹਨਾਂ ਦਾ?
ਮੰਗ ਅਸੀਂ ਇਹੀ ਕਰਦੇ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੀ ਇਲਾਜ ਦੀ ਸਹੂਲਤ ਜਿਹੜੀ ਆ, ਇਲਾਜ ਕਰਵਾਇਆ ਜਾਵੇ, ਕਿਉਂਕਿ ਘਰ ਦੀ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਆ।
ਇਹਨਾਂ ਦਾ ਘਰ-ਬਾਰ
ਸਾਡਾ ਦੇਵਰ ਵੀ ਜਿਹੜਾ ਦੇਰ ਆ, ਉਹ ਵੀ ਨਹੀਂ ਹੈਗਾ।
ਅੱਛਾ, ਉਹ ਵੀ ਹੈ ਨਹੀਂ?
ਹਾਂਜੀ, ਉਹ ਵੀ ਹੈ ਨਹੀਂਗਾ।
ਫਿਰ ਤੇ ਬਹੁਤ ਮੁਸ਼ਕਲ ਹੈਗੀ, ਕਮਾਉਣ ਵਾਲੇ ਤੇ ਇਹੀ ਸੀਗੇ।
ਬਹੁਤ ਕਮਾਉਣ ਵਾਲੇ ਇਹੀ ਹਾਂਜੀ, ਇਹੀ ਸੀਗੇ।
ਕਿਉਂਕਿ ਕਮਾਉਣ ਵਾਲੇ ਤਾਂ ਇਹੀ ਸੀਗੇ ਨਾ? ਹਨਾ?
ਇਹਨਾਂ ਦੇ ਵੀ ਲੱਗੀ ਆ ਸੱਟ, ਇਹ ਵੀ ਥੱਲੇ।
ਤੁਸੀਂ ਵੀ ਕੰਮ?
ਹਾਂਜੀ, ਇਹ ਵੀ ਕੰਮ ਤੇ।
ਤੁਸੀਂ ਨਾਲ ਸੀਗੇ?
ਹਾਂਜੀ, ਇਹ ਵੀ ਨਾਲ, ਇਹ ਵੀ ਮਸੀਓਂ ਕੱਢੀ।
ਇੱਕ ਮਿੰਟ ਜੀ, ਇਹ ਕਿੱਦਾਂ ਹੋਈ, ਕਿੱਦਾਂ ਸੀ ਇਹ ਫਿਰ?
ਕਿੱਦਾਂ ਉਦੋਂ ਤੇਜ਼ ਆਂਦੀ ਸੀ, ਵਿੱਚ ਮਾਰੀ।
ਵਿੱਚ ਮਾਰੀ?
ਹਾਂ, ਸਾਰੇ।
ਅੱਛਾ, ਤੁਹਾਡੇ ਵੀ ਸੱਟਾਂ ਲੱਗੀਆਂ?
ਤੁਸੀਂ ਕਿੱਦਾਂ ਨਿਕਲੇ ਥੱਲੇ?
ਤੁਹਾਡਾ ਨਾਂ ਕੀ ਆ?
ਸੁਮਨ।
ਫਿਰ ਤੁਸੀਂ ਕਿੱਦਾਂ ਨਿਕਲੇ ਵਿੱਚੋਂ?
ਮਸੀਂ ਨਿਕਲ, ਮੈਂ ਜ਼ੋਰ ਨਾ ਪਈ।
ਚਲੋ, ਕਹਿਣ ਦਾ ਮਤਲਬ ਹੈ ਜਦੋਂ ਕੰਪੈਨ ਏਦਾਂ ਵੱਜੀ ਤੇ ਉਦੋਂ ਤਾਂ ਸੋਚਿਆ ਹੋਣਾ ਕਿ ਪਤਾ ਨਹੀਂ ਹੁਣ ਕੀ ਹੋ ਸਕਦਾ।
ਜਾਂ ਟਾਇਰਾਂ ਦੇ ਏਦਾਂ ਗੱਭੇ ਆ ਗਏ ਨਾ, ਏਦਾਂ ਫਿਰ ਦੌੜ ਇੱਕ ਪਾਸੇ ਨਿਕਲ ਗਏ।
ਗੱਭੇ, ਹਾਂ, ਹਾਂ।
ਦਬ ਦਬ ਛੇਤੀ ਉੱਠ ਵੀ ਨਹੀਂ ਹੁੰਦਾ, ਬੁੜੀਆਂ ਦੇ ਗੋਡੇ ਦੁਖਦੇ ਆ ਹੁਣ।
ਅੱਛਾ, ਤੁਹਾਡਾ ਨਾਂ ਕੀ ਆ?
ਸੁਮਨ।
ਉਮਰ ਕਿੰਨੀ ਆ?
ਉਮਰ ਹੈਗੀ ਆ।
ਕਿੰਨੀ ਕੁ ਦੇਰ ਤੋਂ ਕੰਮ ਕਰਦੇ ਆ?
ਬਹੁਤ ਚਿਰ ਹੋ ਗਿਆ ਕਰਦੇ।
ਹਾਂਜੀ?
ਇਹਨਾਂ ਦਾ ਵੀ ਘਰ
ਤੁਹਾਡਾ ਵੀ ਘਰ ਵਾਲਾ ਹੈ ਨਹੀਂ? ਬੇਹੱਦ ਦੁੱਖ ਦੀ ਗੱਲ ਹੈਗੀ ਆ। ਵੈਸੇ ਦੇਖਣ ਦੀ ਗੱਲ ਹੈਗੀ ਆ ਕਿ ਇਹਨਾਂ ਦੇ ਸਿਰ ਦੇ ਉੱਪਰ ਪਰਿਵਾਰ ਵੀ ਹੈ ਨਹੀਂਗਾ, ਜਿਹੜਾ ਕਿ ਇਹਨਾਂ ਦਾ ਪਾਲਣ ਪੋਸ਼ਣ।
ਬੰਦੇ ਹੈ ਨਹੀਂ ਸਿਰ ਤੇ, ਬੰਦੇ ਹੈ ਨਹੀਂ ਸਿਰ ਤੇ, ਬੀਬੀਆਂ ਹੀ ਕਮਾਉਣ ਵਾਲੀਆਂ ਆ। ਇਹੀ ਦਿਹਾੜੀ ਆ ਬਸ।
ਇਹੀ ਦਿਹਾੜੀ ਆ, ਹਨਾ?
ਹਾਂਜੀ।
ਫੇਰ ਤਾਂ ਰੋਟੀ ਵੀ ਨਹੀਂ ਖਾ ਕੇ ਜਾਈਦੀ।
ਤੁਸੀਂ ਵੀ ਕੰਮ ਕਰਦੇ ਆ ਇਹ? ਤੁਸੀਂ ਉਹ ਨਾਲ ਸੀਗੇ?
ਹਾਂਜੀ, ਨਾਲ ਹੀ ਸੀ।
ਤੁਸੀਂ ਵੀ ਨਾਲ ਹੀ ਸੀ ਜਦੋਂ?
ਇੱਕ ਵਾਰ ਯਕਦਮ ਹੀ ਤਾਂ ਆਈ ਹੈ ਜੀ ਕਿਰਪਾਨ।
ਹਾਂ।
ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਗਈ।
ਤੇਜ਼ ਸੀਗੀ?
ਹਾਂਜੀ, ਤੇਜ਼ ਜ਼ਿਆਦਾ ਸੀ ਜੀ। ਹਾਂਜੀ, ਦਰਖਤ ਵੀ ਪੱਟਿਆ ਗਿਆ।
ਅੱਛਾ, ਦਰਖਤ ਵੀ ਪੱਟ ਹੋ ਗਿਆ। ਤੁਸੀਂ ਵੀ ਨਾਲ ਹੀ ਸੀਗੇ?
ਜਿੰਨੇ ਵੀ ਅਸੀਂ ਮਜ਼ਦੂਰ ਆ ਇੱਥੇ, ਉਸ ਵੇਲੇ ਸਾਰੇ ਅਸੀਂ ਨਾਲ ਹੀ ਸੀਗੇ। ਅਸੀਂ ਜਾ ਕੇ, ਜਿੱਦਾਂ ਜਾ ਕੇ ਬੀਬੀਆਂ ਥੱਲੇ ਕੱਢੀਆਂ।
ਤੁਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕੱਢੋ?
ਹਾਂਜੀ, ਅਸੀਂ ਇਹਨਾਂ ਨੂੰ ਇਹਨਾਂ ਦੇ ਮੂੰਹ 'ਚ ਅਸੀਂ ਪਾਣੀ ਪਾਇਆ, ਇਹਨਾਂ ਨੂੰ ਸੁਰਤ ਦਵਾਈ।
ਪਹਿਲਾਂ ਇਹਨਾਂ ਦੀ ਜਾਨ ਬਚਾਈ ਜਾਵੇ। ਹਾਂ।
ਤਾਂ ਇਸੇ ਵੇਲੇ ਵੀ ਗੱਡੀਆਂ ਮੰਗਾਈਆਂ ਇਹਨਾਂ ਨੂੰ ਦਬਦਬ ਵਿੱਚ।
ਗੱਡੀਆਂ ਪਿੰਡ ਦੀਆਂ ਸੀ ਜਾਂ ਕੋਈ?
ਨਹੀਂ, ਸਾਡੇ ਪਿੰਡ ਦੀਆਂ ਗੱਡੀਆਂ ਸੀ।
ਹੈਂ?
ਕੇ ਮੁੰਡਿਆਂ ਦੇ ਕੋਲੋਂ ਅਸੀਂ ਬਾਹਰੋਂ ਮੁੰਡਿਆਂ ਤੋਂ ਫੋਨ ਕਰ ਕਰਕੇ ਅਸੀਂ ਇਹਨਾਂ ਵਾਸਤੇ ਗੱਡੀਆਂ ਮੰਗਾ ਕੇ ਫਟਾਫਟ ਹਸਪਤਾਲ ਪਹੁੰਚਾਉਣ ਦੀ।
ਮੇਰਾ ਨਾਮ ਸਰਬਜੀਤ ਕੌਰ ਆ। ਪਿੰਡ ਦਾ ਨਾਮ ਮੇਰਾ ਮਾਈ ਦਿੱਤਾ ਆ।
ਅੱਛਾ।
ਸਰ, ਅੱਜ ਸਵੇਰੇ ਅਸੀਂ ਉੱਥੇ ਕੰਮ ਕਰਦੇ ਸੀ ਮਹਿਮੂਦਪੁਰ ਰੋਡ ਤੇ।
ਠੀਕ ਹੈ।
ਸਾਡੀ ਲੇਬਰ, ਸਾਡੇ ਹੈਗੇ 18-19 ਬੰਦੇ। 12:15 ਵਜੇ ਦੀ ਗੱਲ ਆ, ਉਧਰੋਂ ਕੰਬਾਈਨ ਵਾਲੇ ਆਂਦੇ ਪਏ ਸੀਗੇ।
ਕੰਬਾਈਨ ਕਿੱਥੇ ਦੀ
ਜਾਣੀ ਕਿ ਮਤਲਬ ਬਹੁਤ ਜ਼ਿਆਦਾ ਹੀ ਤੇਜ਼ ਆ ਰਹੀ ਸੀ ਪਿੱਛੋਂ।
ਕਿੱਥੇ ਦੀ ਸੀ ਉਹ ਕੰਬਾਈਨ?
ਉਹ ਬੱਜੋਂ ਦੀ ਸੀਗੀ। ਤੇ ਤਿੰਨ ਜਾਣੇ ਬੈਠੇ ਸੀਗੇ ਉਹਦੇ ਉੱਪਰ। ਤੇ ਉਹਨਾਂ ਨੇ ਉੱਪਰ ਜਾਣੀ ਕਿ ਡੈਕ ਜਾਣੀ ਕਿ ਜ਼ਿਆਦਾ ਹੀ ਤੇਜ਼ ਲਾਇਆ ਹੋਇਆ ਸੀਗਾ, ਤੇ ਉਹ ਜਾਣੀ ਕਿ ਜਿੱਦਾਂ ਨਾ ਕੋਈ ਨਸ਼ਾ ਹੀ ਕੀਤਾ ਹੁੰਦਾ ਉਹਨੇ, ਜਾਣੀ ਕਿ ਉਹ ਮੋੜ ਮੋੜਨ ਲੱਗੇ, ਉਹਨਾਂ ਕੋਲ ਜਿੱਦਾਂ ਮੋੜ ਮੁੜਿਆ ਨੀਗਾ, ਸੰਭਾਲੀਆਂ ਨਾਲੇ ਉਹਨਾਂ ਨੇ ਏਦਾਂ ਬੀਬੀਆਂ ਕੰਮ ਕਰਦੀਆਂ ਸੀ, ਉੱਪਰ ਹੀ ਚੜ੍ਹਾ ਦਿੱਤੀ।
ਕਿੰਨੀਆਂ ਕੁ ਬੀਬੀਆਂ ਸੀ ਕੰਮ ਕਰਦੀਆਂ?
ਬੀਬੀਆਂ ਸਰ ਉੱਥੇ ਚਾਰ ਪੰਜ ਜਣੀਆਂ ਲਗਾਤਾਰ ਇੱਧਰ ਬੈਠ ਕੇ ਕੰਮ ਕਰ ਰਹੀਆਂ ਸੀਗੀਆਂ।
ਤੇ ਕੀ ਹੋਇਆ ਫਿਰ ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਫਿਰ ਉਹ ਜਿੱਦਾਂ ਚੀਕ ਚਿਹਾੜਾ ਸਰ ਪੈ ਗਿਆ ਯਕਦਮ। ਫਿਰ ਅਸੀਂ ਯਕਦਮ ਉਹਨਾਂ ਨੂੰ ਜਿੱਦਾਂ ਉਹ ਦਰਖਤ ਡਿੱਗਣ ਦੇ ਨਾਲ ਇੱਕ ਤਾਂ ਬੀਬੀ ਥੱਲੇ ਹੀ, ਜਮਾਂ ਹੀ ਥੱਲੇ ਵਿਚਾਰੀ ਫਸ ਗਈ ਹੈ।
ਕਿਹਦੀ, ਕੰਬਾਈਨ ਤੇ?
ਹਾਂ, ਥੱਲੇ ਹੀ, ਹਾਂਜੀ, ਕੰਬਾਈਨ ਦੇ ਦਰਖਤ, ਜਿੱਦਾਂ ਦਰਖਤ ਪਹਿਲਾਂ ਡਿੱਗ ਗਿਆ।
ਹਾਂ।
ਹਾਂਜੀ, ਉੱਪਰੋਂ ਹੀ ਜਾਣੀ ਕਿ ਮਸ਼ੀਨ ਦਾ ਏਦਾਂ ਉੱਪਰ ਘੜੀਸਦਾ ਹੀ ਲੈ ਗਿਆ ਉਹਨੂੰ ਖੇਤਾਂ ਵਿੱਚ ਨੂੰ।
ਇਹ ਜਿਹੜੀ ਕੰਬਾਈਨ ਇੰਨੀ ਤੇਜ਼ ਸੀ, ਉਹ ਰੋਡ ਸਿੱਧਾ ਸੀ ਜਾਂ ਕਿੱਦਾਂ?
ਨਹੀਂ, ਨਹੀਂ ਸਰ, ਮੋੜ ਸੀਗੇ ਦੋ।
ਹਾਂਜੀ, ਦੋ ਮੋੜ ਸੀਗੇ।
ਇਹ ਕਿੰਨੀਆਂ ਜਣੀਆਂ ਹੇਠਾਂ ਆਈਆਂ ਜਾਂ?
ਸਰ, ਚਾਰ ਜਣੇ ਥੱਲੇ ਆਏ।
ਕੀ ਨਾਮ ਕੀ ਆ ਉਹਨਾਂ ਦੇ?
ਇੱਕ ਦਾ ਨਾਮ ਬਲਬੀਰ ਕੌਰ ਆ।
ਕਿੱਥੇ ਦੀ ਆ ਉਹ?
ਇਹ ਮਾਈ ਦਿੱਤੇ ਦੀ ਆ।
ਦੂਜੀ?
ਇੱਕ ਦਾ ਨਾਮ ਨਿਰਮਲ ਕੌਰ ਆ, ਉਹ ਵੀ ਮਾਈ ਦਿੱਤੇ ਦੀ ਆ।
ਤੀਜੀ?
ਤੇ ਕਮਲਜੀਤ ਕੌਰ।
ਉਹ ਕਿੱਥੇ ਦੀ ਆ?
ਉਹ ਵੀ ਇੱਥੇ ਦੀ ਆ। ਤੇ ਪਰਮਜੀਤ ਕੌਰ, ਉਹ ਵੀ ਇੱਥੇ ਦੀ ਆ।
ਹੁਣ ਉਹਨਾਂ ਦੀ ਹਾਲਤ ਕਿੱਦਾਂ ਹੈ ਤੇ ਕਿੱਥੇ ਆ?
ਇੱਕ ਪਰਮਜੀਤ ਨੂੰ ਤਾਂ ਜੀ ਸਰ।
ਹਾਂਜੀ।
ਸਰ, ਸਿਵਲ ਹਸਪੀਟਲ ਔੜ ਵਾਲਿਆਂ ਨੇ ਉਹਨਾਂ ਨੂੰ ਜਿੱਦਾਂ ਰੈਫਰ ਕਰਤਾ ਨਵਾਂ ਸ਼ਹਿਰ। ਉਹਨਾਂ ਨੇ ਜਿੱਦਾਂ ਜ਼ਿਆਦਾ ਉਹਨਾਂ ਦੀ ਇੱਕ ਦੀ ਤਾਂ ਜ਼ਿਆਦਾ ਹੀ ਗੰਭੀਰ ਹਾਲਤ ਕਰਕੇ ਉਹਨੇ ਪੀਜੀਆਈ ਇੱਕ ਨੂੰ ਰੈਫਰ ਕਰ ਦਿੱਤਾ ਹੈ, ਜਿਹੜੇ ਜ਼ਿਆਦਾ ਹੀ ਥੱਲੇ ਆ ਗਏ ਸੀਗੇ ਕੰਪੈਨ ਦੇ, ਟਰੱਕ ਡਿੱਗ ਗਿਆ ਸੀ ਉੱਪਰ, ਉਹਨਾਂ ਨੂੰ ਉਹਨਾਂ ਨੇ
ਉਸ ਤੋਂ ਬਾਅਦ ਫਿਰ ਉਹ ਕੰਪੈਨ ਵਾਲਾ ਕਿੱਥੇ ਆ?
ਸਰ, ਉੱਥੇ ਹੀ ਖੜਾ ਰਿਹਾ ਸੀਗਾ। ਫਿਰ ਅਸੀਂ ਜਿੱਦਾਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵਾਲੇ ਦਾ ਆ ਗਏ ਜਦ ਹੀ 10-15 ਮਿੰਟ ਬਾਅਦ। ਫਿਰ ਉਸ ਤੋਂ ਬਾਅਦ ਫਿਰ ਥਾਣੇ ਵਾਲਿਆਂ ਨੇ ਜਿੱਦਾਂ ਆਪਣੀ ਕਾਰਵਾਈ ਕੀਤੀ, ਉੱਥੇ ਸਾਡੀ ਗੱਲਬਾਤ ਹੋਈ ਉਹਨਾਂ ਨਾਲ, ਉਹ ਫਿਰ ਉਹਨਾਂ ਨੂੰ ਆਪਣੇ ਨਾਲ ਲੈ ਗਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਦਾ ਇਲਾਜ ਜਿੱਦਾਂ ਸਾਨੂੰ ਸਾਡੇ ਜਿੱਦਾਂ ਸਾਡਾ ਸੈਕਟਰੀ ਆ ਜੀਆਰਐਸ ਸਾਡਾ ਸ਼ਿਵ ਕੁਮਾਰ ਆ, ਉਹਨਾਂ ਦੇ ਥਰੂ ਸਾਨੂੰ ਪੂਰਾ ਜਿੱਦਾਂ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਮਤਲਬ ਉਹਨਾਂ ਦਾ ਇਲਾਜ ਵਗੈਰਾ ਜੋ ਵੀ ਆ ਉਹ ਕੀਤਾ ਜਾਵੇ।
ਪੂਰਾ ਹੋਣਾ ਚਾਹੀਦਾ ਸਰ ਉਹਨਾਂ ਦਾ।
ਠੀਕ ਹੈ ਜੀ।